ਕੱਢ ਕੇ ਸ਼ੁਰੂ ਹਾਂ ਜੀ ਕੀ ਕਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਭਾਈ ਅਮਰਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਖੜੇ ਆ ਪਹਿਲਾਂ ਵੀ ਜਿਹੜਾ ਖੜੇ ਸੀਗੇ ਪਹਿਲਾਂ ਵੀ ਜਾਂਦੇ ਰਹੇ ਆ ਭਾਈ ਅਮਰਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਉਹਨਾਂ ਦੇ ਕੰਮਾਂ ਦੇ ਹੱਕ ਦੇ ਵਿੱਚ ਸੋ ਭਾਈ ਅਮਰਪਾਲ ਸਿੰਘ ਮਹਿਰੋਂ ਨੇ ਜੋ ਉਸ ਔਰਤ ਦਾ ਸੋਧਾ ਲਾਇਆ ਉਹਨੂੰ ਵਾਰ-ਵਾਰ ਵਾਰਨਿੰਗਾਂ ਵੀ ਦਿੱਤੀਆਂ ਉਹਨੂੰ ਪੈਸੇ ਤੱਕ ਵੀ ਦਿੱਤੇ ਗਏ ਪਰ ਫਿਰ ਵੀ ਉਹ ਨਹੀਂ ਹਟੀ ਸੋ ਕੁਝ ਲੋਕ ਆ ਜਿਹੜੇ ਸਰਕਾਰੀ ਤੰਤਰ ਦੇ ਉਹ ਇਹ ਗੱਲਾਂ ਕਰਦੇ ਆ ਕਿ ਮਰਦ ਔਰਤਾਂ ਤੇ ਵਾਰ ਨਹੀਂ ਕਰਦੇ ਮਰਦ ਬੱਚਿਆਂ ਤੇ ਵਾਰ ਨਹੀਂ ਕਰਦੇ ਭਾਈ ਅਮਰਤਪਾਲ ਸਿੰਘ ਮੈਨੂੰ ਤੋਂ ਇੱਥੇ ਗਲਤੀ ਹੋਈ ਆ ਕਿ ਉਹ ਸਿੰਘਣੀਆਂ ਦੀ ਫੌਜ ਤਿਆਰ ਕਰਦੇ ਤੇ ਸਿੰਘਣੀਆਂ ਇਸ ਔਰਤ ਨੂੰ ਸੋਧਾ ਲਾਉਂਦੀਆਂ ਤੇ ਫਿਰ ਮੀਕੇ ਵਰਗੇ ਜਿਹੜੇ ਹੈਗੇ ਉਹ ਕੀ ਕਹਿੰਦੇ ਜੇ ਸਿੰਘਣੀ ਇਸ ਵਾਰਤ ਨੂੰ ਸੋਧਾ ਲਾਉਂਦੀ ਇਸ ਗੱਲ ਦਾ ਬਿਆਨ ਤਾਂ ਬਣਿਆ ਕਿ ਮਰਦ ਔਰਤਾਂ ਦੇ ਵਾਰ ਨਹੀਂ ਕਰਦੇ ਪਰ ਔਰਤਾਂ ਔਰਤਾਂ ਦੇ ਵਾਰ ਨਹੀਂ ਕਰਦੀਆਂ ਇਹ ਤਾਂ ਬਿਆਨ ਨਹੀਂ ਨ ਬਣਿਆ ਮੀਕੇ ਵਰਗੇ ਜਿਹੜੇ ਖੁਦ ਜਨਾਨੀ ਦੇ ਚਪੇੜਾ ਮਾਰਦੇ ਰਹੇ ਆ ਖੁਦ ਜਿਹੜੇ ਇੱਜ਼ਤ ਨਹੀਂ ਕਰਦੇ ਸੀ ਜਿਹੜੇ ਆਪ ਡਿਸਕੋ ਕਲੱਬਾਂ ਦੇ ਵਿੱਚ ਜਿਹੜੇ ਨੱਚਦੇ ਆ ਨਿਕਰਾਂ ਵਾਲੀਆਂ ਜਨਾਨੀਆਂ ਦੇ ਨਾਲ ਹੁਣ ਉਹ ਦੱਸਣਗੇ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਆਗੂਆਂ ਨੂੰ ਨਿੰਗਾ ਸਿੰਘਾਂ ਨੂੰ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਵਿਚਰਨਾ ਪੰਜਾਬ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ ਸੋ ਇਸ ਗੁਰੂਆਂ ਪੀਰਾਂ ਦੀ ਧਰਤੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ ਵੀ ਤੇ ਐਹੋ ਜਿਹੀਆਂ ਔਰਤਾ ਵੱਲੋਂ ਵੀ ਜਿਹੜੀਆਂ 4-5% ਔਰਤਾਂ 80% ਔਰਤਾਂ ਜਿਹੜੀਆਂ ਹੈਗੀਆਂ ਉਹ ਆਪ ਦਾ ਕਮਾ ਕੇ ਆਪਦੀ ਮਿਹਨਤ ਕਰਕੇ ਖਾਣਾ ਪਸੰਦ ਕਰਦੀਆਂ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡੀ ਇੱਜ਼ਤ ਕੀ ਆ ਸਾਡੇ ਮਾਂ ਪਿਓ ਦੀ ਇੱਜ਼ਤ ਕੀ ਆ ਸਾਡੇ ਭੈਣ ਭਰਾਵਾਂ ਦੀ ਇੱਜ਼ਤ ਕੀ ਆ ਸਾਡੇ ਘਰ ਵਾਲਿਆਂ ਦੀ ਇੱਜ਼ਤ ਕੀ ਆ ਸੋ ਐਹੋ ਜਿਹੀਆਂ ਔਰਤਾ ਜਿਹੜੀਆਂ 4% 5% ਔਰਤਾਂ ਹੈਗੀਆਂ ਉਹ ਮਾਹੌਲ ਨੂੰ ਖਰਾਬ ਕਰ ਰਹੀਆਂ ਆ ਸਭ ਤੋਂ ਵੱਡਾ ਹੱਥ ਆ ਜਿਹੜਾ ਸਰਕਾਰ ਦਾ ਪ੍ਰਸ਼ਾਸਨ ਦਾ ਜਿਹੜੇ ਕਹਿੰਦੇ ਆ ਕਿ ਅਸੀਂ ਇਹੋ ਜਿਹੀਆਂ ਚੀਜ਼ਾਂ ਚੱਲਣ ਨਹੀਂ ਦੇ ਦਿੰਦੇ ਜੇ ਇਹੋ ਜਿਹੀਆਂ ਚੀਜ਼ਾਂ ਜਾਇ ਇਹੋ ਜਿਹੀਆਂ ਔਰਤਾਂ ਜਾਇ ਇਹੋ ਜਿਹੇ ਬੰਦਿਆਂ ਤੇ ਕਾਰਵਾਈ ਹੋਵੇ ਤਾਂ ਫੇਰ ਕਿਉਂ ਜਿਹੜਾ ਕਿਸੇ ਨੂੰ ਅੱਗੇ ਆਉਣਾ ਪਵੇ ਜਿਵੇਂ ਆਪਾਂ ਕਹਿ ਲਈਏ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਆ ਬੇਅਦਬੀ ਤੇ ਉਹ ਮੈਂਟਰ ਕੋਸ਼ਟ ਕਰ ਦਿੰਦੇ ਆ ਉਹਨਾਂ ਦੇ ਸਿਰਫ 295 ਦੀ ਧਾਰਾ ਲੱਗਦੀ ਆ ਉਹਨਾਂ ਨੂੰ ਮੁੜ ਕੇ ਜ਼ਮਾਨਤ ਮਿਲ ਜਾਂਦੀ ਆ ਉਹ ਬਾਹਰ ਆ ਕੇ ਕਹਿੰਦੇ ਅਸੀਂ ਤਾਂ ਐਂ ਕਰਾਂਗੇ ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਦੇਖੋ ਫਿਰ ਨੌਜਵਾਨ ਕੀ ਕਰਦੇ ਆ ਨੌਜਵਾਨ ਫ ਜਦੋਂ ਕਾਨੂੰਨ ਹੀ ਜਿਹੜਾ ਸਖਤ ਹੈ ਨਹੀਂਗਾ ਜੇ ਕਾਨੂੰਨ ਸਖਤ ਹੋਵੇ ਤੇ ਇਹੋ ਜੀਆਂ ਗੱਲਾਂ ਕਿਉਂ ਕੀਤੀਆਂ ਜਾਣ ਛੋਟੀਆਂ ਛੋਟੀਆਂ ਲੜਕੀਆਂ ਜਿਹੜੀਆਂ ਇਹਨਾਂ ਦੀਆਂ ਵੀਡੀਓਆਂ ਵੇਖ-ਵੇਖ ਕੇ ਪ੍ਰਭਾਵਿਤ ਹੋ ਰਹੀਆਂ ਗਾ ਫਿਊਚਰ ਦੇ ਵਿੱਚ ਬੱਚੇ ਇਹਨਾਂ ਦੀਆਂ ਵੀਡੀਓਆਂ ਵੇਖ ਕੇ ਪ੍ਰਭਾਵਿਤ ਹੋ ਰਿਹਾ ਫਿਰ ਇਸ ਫਿਊਚਰ ਨੂੰ ਆਪਾਂ ਕਿਸ ਤਰ੍ਹਾਂ ਪਾਸੇ ਲੈ ਕੇ ਜਾਣਾ ਚਾਹੁੰਦੇ ਆ ਇਹ ਗੱਲ ਕਾਂਗਰਸੀ ਨੇਤਾ ਗੁਰਸਿਮਰਨ ਮੰਡ ਵੱਲੋਂ ਜਿਹੜਾ ਹੈਗਾ ਭਾਈ ਮੈਨੂੰ ਹੁਣਾਂ ਦਾ ਪੁੱਤਲਾ ਦੇਖੋ ਫੋਟਵਾਂ ਨੂੰ ਜਾਂ ਪੁਤਲਿਆਂ ਨੂੰ ਅੱਗ ਲਾਉਣ ਨਾਲ ਪੰਜਾਬ ਦੇ ਵਿੱਚ ਨੌਜਵਾਨੀ ਜਾਂ ਭਾਈ ਅਮਰਤਪਾਲ ਸਿੰਘ ਮਹਿਰੋ ਜਿਹੜਾ ਇਹ ਨਹੀਂ ਵੀ ਪੰਜਾਬ ਦੀ ਆਵਾਜ਼ ਚੱਕਣੋਂ ਹਟ ਜਾਣਗੇ ਜਾਂ ਉਹਨਾਂ ਨੂੰ ਕੋਈ ਨੁਕਸਾਨ ਹੋ ਜੂਗਾ ਗੁਰਸਿਮਰਨ ਮੰਨਦਾਰ ਕੇ ਜਿਹੜੇ ਹੈਗੇ ਆ ਜੇ ਉਹਨਾਂ ਨੂੰ ਕੋਈ ਬਾਹਲੀ ਤਕਲੀਫ ਆ ਜਦੋਂ ਮਰਜ਼ੀ ਮਿਲ ਲੈਣ ਜਿੱਥੇ ਮਰਜ਼ੀ ਮਿਲ ਲੈਣ ਅਸੀਂ ਪਹੁੰਚਾਂਗੇ ਪਹਿਲਾਂ ਵੀ ਨਿੰਗਾ ਸਿੰਘਾਂ ਨੇ ਕਾਫੀ ਨੌਜਵਾਨਾਂ ਨੇ ਉਹਨਾਂ ਨੂੰ ਇਹ ਗੱਲ ਕਹੀ ਆ ਕਿ ਆਓ ਮਿਲੋ ਲੁਧਿਆਣੇ ਤੱਕ ਗਏ ਆ ਪਰ ਮੁੜ ਕੇ ਉਹ ਫਿਰ ਆਪਦੀਆਂ ਸਿਕਿਉਰਿਟੀਆਂ ਦੇ ਵਿੱਚ ਆ ਕੇ ਲੁਕ ਜਾਂਦੇ ਆ ਆਪਦੇ ਘਰਾਂ ਦੇ ਵਿੱਚ ਜਾ ਕੇ ਲੁਕ ਜਾਂਦੇ ਆ ਕਿ ਨਹੀਂ ਜੀ ਅਸੀਂ ਤਾਂ ਉਹ ਐਨੇ ਜੋਗਾ ਹੈ ਨਹੀਂਗਾ ਉਹ ਤਾਂ ਸਰਕਾਰੀ ਤੰਤਰ ਉਹਦੇ ਮਗਰ ਹੈਗਾ ਉਹ ਬੋਲੀ ਜਾਂਦਾ ਉਹਨੂੰ ਹੋ ਸਕਦਾ ਇਸ ਕੰਮ ਦੇ ਪੈਸੇ ਮਿਲਦੇ ਹੋਣ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰਨ ਦੇ ਪੈਸੇ ਮਿਲਦੇ ਹੋਣ ਉਹ ਇਹ ਇਹ ਇਨ੍ਹਾਂ ਚੱਕਰਾਂ ਦੇ ਵਿੱਚ ਫਿਰਦਾ ਤੁਸੀਂ ਦੇਖੋ ਕਿ ਯਾਰ ਵੀ ਜਿਹੜੀ ਜਨਾਨੀ ਦਾ ਸੋਧਾ ਲੱਗਿਆ ਉਹਦੀਆਂ ਵੀਡੀਓਆਂ ਮਤਲਬ ਇਹੋ ਜਿਹੀਆਂ ਜਨਤਕ ਹੋ ਗਈਆਂ ਇਹੋ ਜਿਹੀਆਂ ਜਨਤਕ ਹੋ ਗਈਆਂ ਇਹੋ ਜਿਹੀਆਂ ਸ਼ਲੀਲ ਵੀਡੀਓਆਂ ਜਨਤਕ ਹੋ ਗਈਆਂ ਕਿ ਯਾਰ ਵੀ ਵੇਖਣੀ ਹੋ ਗਈ ਹੈਣੀ ਤੇ ਫਿਰ ਦੱਸੋ ਇਸ ਚੀਜ਼ਾਂ ਦਾ ਮੈਸੇਜ ਕਿਸ ਤਰ੍ਹਾਂ ਦਾ ਜਾਊਗਾ ਕਤਲ ਤੋਂ ਪਹਿਲਾਂ ਕਹਿੰਦੇ ਰੀਵਿਊ ਵੀ ਕੀਤਾ ਦੇਖੋ ਰੇਪ ਦੀ ਫਿਰ ਉਹ ਗੱਲ ਉਹੀ ਆ ਜਾਂਦੀ ਹੈ ਨਾ ਹਰ ਜੀ ਤਰ ਗਿਆ ਨੇ ਬਿਆਨ ਦੇਤਾ ਜਿਹੜੇ ਖੁਦ ਛੇ ਛੇ ਔਰਤਾਂ ਦੇ ਬਲਾਤਕਾਰ ਹੀ ਆ ਜਾਂ ਗੋਲ ਕਚੋਰ ਆ ਜਿਹੜੇ ਉਹਨਾਂ ਨੇ ਬਿਆਨ ਦਿੱਤੇ ਉਹਨਾਂ ਦਾ ਬਿਆਨ ਨਾ ਤਾਂ ਮੈਨੇ ਲਖਦਾ ਪਰ ਜੇ ਉਹਨਾਂ ਨੇ ਇਹ ਬਿਆਨ ਦਿੱਤਾ ਸੀਗਾ ਇਹ ਬਿਆਨ ਉਹਨਾਂ ਨੇ ਰੇਪ ਦਾ ਹੁਣ ਤੁਸੀਂ ਇਹ ਵੇਖੋ ਵੀ ਨਾ ਤਾਂ ਪ੍ਰਸ਼ਾਸਨ ਨੇ ਇਹ ਗੱਲ ਬਿਆਨ ਦਿੱਤਾ ਕਿ ਰੇਪ ਹੋਇਆ ਨਾ ਵਕੀਲਾਂ ਵੱਲੋਂ ਇਹ ਗੱਲ ਕਹੀ ਗਈ ਨਾ ਡਿਜ਼ਾਈਨਰ ਰਿਪੋਰਟ ਦੇ ਵਿੱਚ ਇਹ ਗੱਲ ਹੋਈ ਆ ਤੇ ਫਿਰ ਉਹਨਾਂ ਨੇ ਬਿਆਨ ਕੇ ਸਹਾਰ ਤੇ ਦਿੱਤਾ ਸਗੋਂ ਉਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ ਕਿ ਉਹ ਲੋਕਾਂ ਨੂੰ ਗਮਰਾਹ ਕਰ ਰਹੀ ਐ ਇਸ ਚੱਕਰ ਦੇ ਵਿੱਚ ਕਿ ਉਹਨਾਂ ਨੇ ਰੇਪ ਹੋਇਆ ਭਾਈ ਅਮਰਤਪਾਲ ਸਿੰਘ ਮਹਿਰੋਂ ਨੇ ਰੇਪ ਕੀਤਾ ਸਿੰਘ ਆ ਜਿਹੜੇ ਉਹ ਰੇਪ ਨਹੀਂ ਕਰਦੇ ਹੁੰਦੇ ਸਿੰਘ ਇਹੋ ਜੇ ਮਸਲਿਆਂ ਦੇ ਵਿੱਚ ਸਿਰਫ ਸੌਦੇ ਲਾਉਂਦੇ ਹੁੰਦੇ ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਉਸ ਚੱਕਰ 'ਚ ਸੌਦਾ 인ਦਰਾ ਗਾਂਧੀ ਦਾ ਸੌਦਾ ਲੱਗਿਆ ਉਹ ਉਹ ਵੀ ਇੱਕ ਔਰਤ ਸੀਗੀ ਤੇ ਫਿਰ ਜੇ ਆਪਾਂ ਉਹ ਇਹ ਐ ਹੋ ਜੀ ਗੱਲ ਕਹਿ ਦਿੰਦੇ ਆ ਕਿ ਇਹ ਜੀ ਔਰਤਾਂ ਜੀ ਔਰਤਾਂ ਦਾ ਔਰਤਾਂ ਤੇ ਫਿਰ ਕਈ ਵਾਰਾ ਕਾਰਨ ਹੀ ਇਹੋ ਜੇ ਬਣ ਜਾਂਦੇ ਆ ਜਦੋਂ ਉਹਨਾਂ ਨੇ ਕਤਲ ਕੀਤਾ ਉਹਨਾਂ ਨੇ ਆਪ ਦਾ ਕੰਮ ਸਹੀ ਕੀਤਾ ਤੇ ਫਿਰ ਉਹਨਾਂ ਨੂੰ ਪੰਜਾਬ ਕਿਉਂ ਛੱਡਣਾ ਪੈ ਗਿਆ ਪੰਜਾਬ ਛੱਡ ਕੇ ਬਾਹਰ ਦੇਖੋ ਮੈਂ ਕਹਿੰਦਾ ਵਧੀਆ ਹੋ ਗਿਆ ਵਧੀਆ ਹੋ ਗਿਆ ਆਪਸ ਵਿੱਚ ਸੈਟਲਮੈਂਟ ਹੁੰਦੀ ਆ ਨੌਜਵਾਨਾਂ ਦੀ ਕੋਈ ਜੇ ਗੱਲ ਕਹਿ ਦਿੰਦੇ ਆ ਕਿ ਯਾਰ ਭਾਈ ਮੈਂ ਭੁਗਤੂਗਾ ਹੋ ਸਕਦਾ ਭਾਈ ਅਮਰਤਪਾਲ ਸਿੰਘ ਮਹਿਰੂ ਨੇ ਕਿਹਾ ਹੋਵੇ ਵੀ ਇਹ ਕੇਸ ਮੈਂ ਭੁਗਤੂਗਾ ਠੀਕ ਆ ਤੇ ਉਹਨਾਂ ਨੇ ਕਿਹਾ ਹੋਵੇ ਕਿਉਂਕਿ ਭਾਈ ਅਮਰਤਪਾਲ ਸਿੰਘ ਮਹਿਰੂ ਉਹਨਾਂ ਦਾ ਆਗੂ ਆ ਉਹਨਾਂ ਨੇ ਇਹ ਗੱਲ ਕਹੀ ਹੋਣੀ ਆ ਉਹਨਾਂ ਨੇ ਕਿ ਭਾਈ ਸਾਹਿਬ ਤੁਸੀਂ ਜਾਓ ਬਾਹਰ ਅਸੀਂ ਬੈਠੇ ਆ ਅਸੀਂ ਤੁਹਾਡੇ ਭਰਾ ਇਹ ਹੀ ਹਰੇਕ ਦੇ ਪ੍ਰਤੀ ਜੇ ਭਾਈ ਅਮਰਤਪਾਲ ਸਿੰਘ ਮਹਿਰੋਂ ਉਹਨਾਂ ਨੇ ਇਹ ਗੱਲ ਸੋਚੀ ਹੋਣੀ ਆ ਪੰਜਾਬ ਲਈ ਇਹ ਗੱਲ ਸੋਚੀ ਹੋਣੀ ਆ ਕਿ ਜੇ ਪੰਜਾਬ ਲਈ ਹੋਰ ਕੋਈ ਚੰਗੇ ਕੰਮ ਕਰਨੇ ਆ ਪੰਜਾਬ ਨੂੰ ਗੁਰੂਆਂ ਪੀਰਾਂ ਦੀ ਧਰਤੀ ਬਣਾ ਕੇ ਰੱਖਣਾ ਤਾਂ ਇਹਦੇ ਲਈ ਭਾਈ ਅਮਰਤਪਾਲ ਸਿੰਘ ਮਹਿਰੋਂ ਦਾ ਪਾਸੇ ਹੋਣਾ ਬਹੁਤ ਜ਼ਰੂਰੀ ਆ ਜੇ ਇੱਥੇ ਰਹਿ ਕੇ ਇਹਨਾਂ ਦਾ ਇੰਕਾਊਂਟਰ ਕਰ ਦਿੰਦੀ ਸਰਕਾਰ ਜਾਂ ਪ੍ਰਸ਼ਾਸਨ ਇੰਕਾਊਂਟਰ ਕਰ ਦਿੰਦਾ ਫੇਰ ਪਿਤੇ ਗੱਲ ਮਹਿਲਾ ਕਮਿਸ਼ਨ ਪੰਜਾਬ ਦੀ ਜਿਹੜੀ ਚੇਅਰਪਰਸਨ ਹੈਗੀ ਆ ਰਾਜ ਲਾਲੀ ਜੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਇਹ ਚੀਜ਼ ਸਾਰੀ ਦੀ ਮੋਨਿਟਰਿੰਗ ਹੋਇਆ ਕਰੇਗੀ ਤੇ ਅੱਗੇ ਤੋਂ ਜਿਹੜੇ ਸ਼ੀਲ ਕੰਟੈਂਟ ਉਹਦੇ ਤੇ ਜਿਹੜੀ ਕਿ ਕਾਰਵਾਈ ਹੋਵੇ ਧੰਨਵਾਦ ਬਹੁਤ ਬਹੁਤ ਧੰਨਵਾਦ ਆ ਜੇ ਕਾਰਵਾਈ ਹੋਵੇ ਸਰਕਾਰ ਖੁਦ ਐਕਸ਼ਨ ਲਵੇ ਇਹਨਾਂ ਗੱਲਾਂ ਤੇ ਸਰਕਾਰ ਖੁਦ ਐਕਸ਼ਨ ਲਵੇ ਜੇ ਸਰਕਾਰ ਖੁਦ ਐਕਸ਼ਨ ਲਵੇ ਸਰਕਾਰ ਦੇ ਵੀ ਬੱਚੇ ਹੈਗੇ ਆ ਪ੍ਰਸ਼ਾਸਨ ਦੇ ਵੀ ਬੱਚੇ ਹੈਗੇ ਆ ਉਹ ਵੀ ਉਹਨਾਂ ਨੂੰ ਵੀ 네ਗੈਟਿਵਿਟੀ ਕ੍ਰੀਏਟ ਹੁੰਦੀ ਆ ਛੋਟੇ ਛੋਟੇ ਬੱਚੇ ਹੁਣ ਦੇਖੋ ਛੋਟਾ ਜਿਹਾ ਬੱਚਾ ਵੀ ਮੋਬਾਈਲ ਕੋਲੇ ਹੁੰਦਾ ਉਹਦੇ ਉਹ ਰੋਂਦਾ ਜੇ ਉਹਨੂੰ ਮੋਬਾਈਲ ਨਹੀਂ ਫੜਾਉਂਦੇ ਮਾਪੇ ਨਾਲ ਦੀ ਨਾਲ ਮੋਬਾਈਲ ਫੜਾ ਦਿੰਦੇ ਆ ਵੀ ਭਾਈ ਇਹ ਤਾਂ ਰੋਊਗਾ ਹਾਂ ਤਾਂ ਤੁਸੀਂ ਇਹ ਵੇਖੋ ਵੀ ਉਹ ਉਹਦੇ ਚ ਵੇਖ ਕੀ ਰਿਹਾ ਤੁਸੀਂ ਆਪਣੇ ਤੇ ਲੈ ਲਓ ਆਪਾਂ ਕਿਸ ਕੋਈ ਵੀ ਨੋਟੀਫਿਕੇਸ਼ਨ ਔਨ ਨਹੀਂ ਕਰਦੇ ਇਹੋ ਜੀਆਂ ਵੀਡੀਓਾਂ ਦੀ ਪਰ ਆਟੋਮੈਟਿਕ ਮੂਰੇ ਆਉਂਦੀਆਂ ਫਿਰ ਉਹ ਆਟੋਮੈਟਿਕ ਮੂਰੇ ਕਿਉਂ ਆਉਂਦੀਆਂ ਬਈ ਇਹ ਬੰਦ ਹੋਣਾ ਚਾਹੀਦਾ ਸਾਰਾ ਕੁਝ ਜਿੰਨਾ ਚਿਰ ਇਹ ਬੰਦ ਨਹੀਂ ਹੁੰਦਾ ਉਹਨਾਂ ਚਿਰ ਅਸੀਂ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਭਾਈ ਅਮਨਤਪਾਲ ਸਿੰਘ ਮਹਿਰੋਂ ਦੇ ਨਾਲ ਵੀ ਖੜੇ ਆ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਤੇ ਵੱਡੇ ਪ੍ਰੋਗਰਾਮ ਵੀ ਤੇ ਬਸ ਸਵਾਲ ਆ ਕਿਸਾਨ ਜਥੇਬੰਦੀਆਂ ਦਾ ਮੈਸੇਜ ਕੀ ਹੈ ਇਹਨਾਂ ਲੋਕਾਂ ਨੂੰ ਜਿਹੜੇ ਹਜੇ ਵੀ ਉਹ ਵੀਡੀਓ ਬਣਾ ਰਹੇ ਆ ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਵੈਰਲ ਕਰ ਰਹੇ ਸੀ ਉਹਨਾਂ ਨੂੰ ਸਿਕਿਉਰਿਟੀ ਵੀ ਮਿਲ ਗਈ ਜਿਨ੍ਹਾਂ ਨੂੰ ਤਾਕਤ ਮਿਲ ਗਈ ਦੇਖੋ ਹੁਣ ਉਹੀ ਗੱਲ ਆ ਵੀ ਨੱਚਣ ਵਾਲਿਆਂ ਨੂੰ ਸਿਕਿਉਰਿਟੀ ਦੇਣ ਲੱਗ ਪਏ ਇਹ ਇਹ ਪੰਜਾਬ ਦੇ ਹਾਲਾਤ ਹੋ ਗਏ ਪ੍ਰਸ਼ਾਸਨ ਦੇ ਹਾਲਾਤ ਹੋ ਗਏ ਸਰਕਾਰਾਂ ਦੇ ਹਾਲਾਤ ਹੋ ਗਏ ਇੰਨੇ ਮਾੜੇ ਹਾਲਾਤ ਮਤਲਬ ਤੁਸੀਂ ਆਪ ਸਿਆਣੇ ਹੋ ਕਿ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਜਾ ਰਿਹਾ ਜਿਹੜੇ ਹੁਣ ਹੁਣ ਦੇਖੋ ਉਹਨਾਂ ਨੂੰ ਸਿਕਿਉਰਿਟੀ ਮਿਲ ਗਈ ਉਹ ਇਸ ਤੋਂ ਵੱਧ ਕੰਮ ਕਰਨਗੇ ਜੇ ਉਹ ਇਸ ਤੋਂ ਵੱਧ ਹਰਕਤਾਂ ਕਰਨਗੇ ਤਾਂ ਪਰ ਤੁਸੀਂ ਆਪ ਵੇਖੋ ਵੀ ਮੈਂ ਤਾਂ ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਜਿਹੜੇ ਆ ਉਹ ਜਿਹੜੀਆਂ ਹਰਕਤਾਂ ਕਰ ਰਹੇ ਆ ਸਿਕਿਉਰਿਟੀ ਲੈ ਕੇ ਕਿ ਕੋਈ ਪਤਾ ਨਹੀਂ ਹੁੰਦਾ ਕਿਹੜੀ ਸਿਕਿਉਰਿਟੀ ਦੇ ਵਿੱਚ ਕਿਹੜੇ ਨੌਜਵਾਨ ਦੇ ਦਿਲ ਦੇ ਵਿੱਚ ਦਰਦ ਉੱਠ ਖੜੇ ਕਿਹੜੇ ਨੌਜਵਾਨ ਦਾ ਜਿਹੜਾ ਬੱਚਾ ਉਹ ਇੰਨਾ ਕਮਾਲ ਤਰ੍ਹਾਂ ਪਏ ਇਸ ਗੁੱਸੇ ਦੇ ਵਿੱਚ ਹੀ ਤੁਹਾਡਾ ਨੁਕਸਾਨ ਕਰੇ ਇਸ ਗੱਲ ਤੋਂ ਬਚਤਰੀ ਹੋਰ ਕਿਸੇ